ਹਾਂਜੀ, ਆਹ ਵੀਡੀਓ ਧਿਆਨ ਨਾਲ ਦੇਖਿਓ, ਜੇ ਹੋ ਸਕਿਆ ਤਾਂ ਸ਼ੇਅਰ ਕਰਿਓ ਤਾਂ ਜੋ ਸਾਡੀ ਆਵਾਜ਼ ਦੂਰ ਤੱਕ ਪਹੁੰਚ ਸਕੇ। ਤੇ ਭਗਵੰਤ ਮਾਨ ਦਾ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦਾ ਤੇ ਬਾਅਦ ਦਾ ਚਿਹਰਾ ਤੁਹਾਨੂੰ ਆਹ ਵੀਡੀਓ 'ਚ ਦਿਖ ਜਾਣਾ, ਜ਼ਰੂਰ ਦੇਖਿਓ ਧਿਆਨ ਨਾਲ।
750 किसान, उनकी मौत हो गई।
ਤੁਹਾਨੂੰ ਲੱਗ ਗਿਆ ਹੋਣਾ ਪਤਾ ਇਸ ਵੀਡੀਓ 'ਚ ਕਿ ਕਿੰਨਾ ਸਤਿਕਾਰ ਇਹ ਪਹਿਲਾਂ ਕਰਦਾ ਸੀ ਕਿਸਾਨ ਅੰਦੋਲਨ ਦੇ ਸ਼ਹੀਦਾਂ ਦਾ ਤੇ ਹੁਣ ਕਿੰਨਾ ਕੁ ਕਰਦਾ। ਤੇ ਅਸੀਂ ਕਿਸਾਨ ਅੰਦੋਲਨ ਦੇ ਸ਼ਹੀਦ ਪਰਿਵਾਰ, 400 ਪਰਿਵਾਰ ਜਿਨ੍ਹਾਂ ਨੂੰ ਨੌਕਰੀ ਅੱਜ ਤੱਕ ਨਹੀਂ ਮਿਲੀ ਹੈਗੀ ਆ। ਆਹ ਜਿਹੜਾ ਪਟਾ ਦਿਖਦਾ ਗਲ 'ਚ, ਇਹ 22 ਮਈ ਨੂੰ ਸਾਨੂੰ 2022 'ਚ ਚੰਡੀਗੜ੍ਹ 3 ਲੱਖ ਤੇਲੰਗਾਨਾ ਨੇ ਮੁਆਵਜ਼ਾ ਦੇਣਾ ਸੀ, ਜਿਹੜਾ ਅੱਜ ਤੱਕ ਸਾਡਾ 150-200 ਪਰਿਵਾਰਾਂ ਦਾ ਨਹੀਂ ਆਇਆ। ਕੌਣ ਖਾ ਗਿਆ? 23 ਜਨਵਰੀ ਦੇ ਪਿੰਡ ਖੁੱਡੀਆਂ ਖੇਤੀਬਾੜੀ ਮੰਤਰੀ ਦੇ ਪਿੰਡ ਬੈਠੇ ਆ, ਪੱਕਾ ਧਰਨਾ ਲਾਈ, ਦਰ ਦਰ ਧੱਕੇ ਖਾਂਦੇ ਹਾਂ, ਕੋਈ ਸੁਣਵਾਈ ਨਹੀਂ। ਸਾਡੇ ਨਾਂ ਤੇ ਭਗਵੰਤ ਮਾਨ ਸਿਆਸਤਾਂ ਕਰੀ ਜਾਂਦਾ, 750 ਸ਼ਹੀਦ ਕਿਸਾਨਾਂ ਦੇ ਨਾਂ ਤੇ, ਉਹ ਸਾਡੀ ਬਾਤ ਨਹੀਂ ਪੁੱਛਦਾ ਹੈਗਾ। ਸੋ ਬਹੁਤ ਹੀ ਘਟੀਆ ਰਾਜਨੀਤੀ ਕਰਦੇ ਨੇ ਆਮ ਆਦਮੀ। ਭਗਵੰਤ ਮਾਨ ਕਿਸਾਨ ਅੰਦੋਲਨ ਦੇ ਸ਼ਹੀਦਾਂ ਨੂੰ ਭੁੱਲ ਗਏ। ਅਸੀਂ ਦਰ ਦਰ ਧੱਕੇ ਖਾਂਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੈਗੀ ਇੱਥੇ। ਬਹੁਤ ਦੁੱਖ ਆਉਂਦਾ ਮਨ ਨੂੰ। ਅੱਜ 9 ਫਰਵਰੀ ਮੇਰੇ ਡੈਡੀ 3 ਸਾਲ ਪਹਿਲਾਂ ਜਾਨ ਗਈ ਸੀ।